ਹਾਂਜੀ, ਕੀ ਹਾਲ ਹੈ ਸਾਰਿਆਂ ਦਾ? ਅੱਜ ਮੈਂ ਤੁਹਾਨੂੰ ਆਪਣੇ ਫੇਵਰੇਟ ਟਿਮ ਹਾਰਟਨ ਤੇ ਲੈ ਕੇ ਚੱਲਾਂਗਾ ਔਰ ਤੁਹਾਨੂੰ ਮੈਂ ਦਿਖਾਣਾ ਹੈ ਕਿ ਮੈਂ ਹਮੇਸ਼ਾ ਉੱਥੇ ਬਹਿੰਦਾ ਹਾਂ ਔਰ ਕਾਫੀ ਪੀਂਦਾ ਹੈ। ਤੇ ਸੋ ਅੱਜ ਹਜੇ ਵੀ ਕੈਨੇਡਾ ਦੇ ਅੰਦਰ ਟੈਂਪਰੇਚਰ ਜਿਹੜਾ 15 ਡਿਗਰੀ ਚੱਲ ਰਿਹਾ ਇਸ ਵੇਲੇ। ਮਤਲਬ ਇਹ ਦੇਖ ਲਓ ਵੀ ਮਈ ਦੀ ਅੱਜ 26 ਤਰੀਕ ਹੈਗੀ ਆ। ਬੜੀ ਹੈਰਾਨੀ ਦੀ ਗੱਲ ਹੈ, ਬਟ ਇਹ ਵਧੀਆ ਲੱਗਦਾ ਹੈ। ਗਰਮੀ ਨਾਲੋਂ ਇੱਦਾਂ ਦਾ ਵੈਦਰ ਜਿਹੜਾ ਨਾ, ਇਹ ਵਧੀਆ ਹੈਗਾ। ਸੋ ਇਹ cafe ਜਿਹੜਾ ਮੇਰੇ ਘਰ ਤੋਂ ਆਲਮੋਸਟ 1 ਕਿਲੋਮੀਟਰ ਤੇ ਹੀ ਹੈਗਾ। ਇੱਥੇ ਗੈਸ ਸਟੇਸ਼ਨ ਹੈਗਾ, ਪੈਟਰੋ ਕੈਨੇਡਾ ਹੈਗਾ ਔਰ ਗੈਸ ਸਟੇਸ਼ਨ ਜਿਹੜੇ ਹੁੰਦੇ ਆ, ਜਿੱਦਾਂ ਆਪਾਂ ਪੈਟਰੋਲ ਪੰਪ ਕਹਿੰਦੇ ਆ, ਇਸ ਤਰੀਕੇ ਨਾਲ ਹੁੰਦਾ। ਸੋ ਇਹ ਪੈਟਰੋਲ ਪੰਪ ਦੀ ਤਰ੍ਹਾਂ ਹੈਗਾ ਤੇ ਨਾਲ ਹੀ ਇਹਦੇ ਵਿੱਚ ਪੈਟਰੋਲ ਪੰਪ ਹੈਗਾ, ਇਹਦੇ ਵਿੱਚ ਸਾਰਾ ਸਮਾਨ ਖਾਣ ਪੀਣ ਦਾ ਵੀ ਮਿਲਦਾ ਹੈਗਾ ਤੇ ਨਾਲ ਹੀ ਇੱਥੇ ਕਾਰ ਵਾਸ਼ ਹੈਗੀ ਹੈ, ਹੈ ਨਾ। ਮੈਂ ਤੁਹਾਨੂੰ ਇੱਕ ਵਾਰੀ ਸਾਰੀ ਇੱਥੇ ਦਿਖਾਣਾ ਹੈ, ਫਿਰ ਇੱਥੇ ਕੌਫੀ ਕੂਫੀ ਲੈਂਦੇ ਹਾਂ ਤੇ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਹੋਏਗਾ ਕਿ ਕੀ ਸਿਸਟਮ ਹੈਗਾ ਇੱਥੇ। ਸੋ ਮੈਂ ਇੱਥੇ ਗੱਡੀ ਆਪਣੀ ਪਰਾਂ ਜੇ ਕਰਕੇ ਪਾਰਕ ਕਰਦਾ ਹੁਣ, ਜਿਹੜਾ ਕਿ ਇੱਥੇ ਗੱਡੀਆਂ ਉੱਥੋਂ ਐਂਟਰ ਹੁੰਦੀਆਂ ਔਰ ਉਹਦੇ ਵਿੱਚ ਗੱਡੀਆਂ ਵਾਸ਼ ਵਗੈਰਾ ਹੁੰਦੀਆਂ ਔਰ ਉੱਥੋਂ ਨਿਕਲਦੀਆਂ ਹੈਗੀਆਂ। ਇੱਥੇ ਵੈਕਿਊਮ ਵਗੈਰਾ ਹੁੰਦਾ ਹੈ ਸਾਰਾ ਗੱਡੀਆਂ ਦਾ। ਸੋ ਇਹ ਹੈਗਾ ਆ ਸਾਡਾ ਗੈਸ ਸਟੇਸ਼ਨ, ਕਿੱਦਾਂ ਕਿੱਦਾਂ ਇੱਥੇ ਫਿਲ ਹੁੰਦੀ ਆ। ਸੋ ਇਸ ਵੇਲੇ ਜਿਹੜਾ ਸਾਡਾ ਡੀਜ਼ਲ ਹੈਗਾ ਇੱਕ 129.9 ਪਰ ਲੀਟਰ ਹੈਗਾ ਔਰ ਰੈਗੂਲਰ ਗੈਸ ਜਿਹੜੀ ਪੈਟਰੋਲ ਸਭ ਤੋਂ ਘੱਟ ਜਿਹੜਾ ਹੈਗਾ 133.9 ਦਾ ਪ੍ਰਾਈਸ ਹੈਗਾ। ਸੋ ਇਹ ਹੈਗਾ ਸਾਡਾ A&W ਸਾਹਮਣੇ। Thank you sir. ਸੋ ਇੱਥੇ ਹੈਗਾ ਆਪਣਾ ਸਾਰਾ ਇਹ ਖਾਣ ਪੀਣ ਦਾ ਸਮਾਨ। ਆਹ ਦੇਖੋ, ਇੱਧਰ ਚਿਪਸ ਵਗੈਰਾ ਰੱਖੇ ਹੋਏ ਆ ਔਰ ਇੱਧਰ ਸਾਰੇ ਦੀ ਸਾਰੀਆਂ ਡਰਿੰਕਸ ਰੱਖੀਆਂ ਹੋਈਆਂ। ਅਗਰ ਕੋਈ ਸ਼ਰਾਬ ਵਗੈਰਾ ਪੀਣਾ ਚਾਹੁੰਦਾ ਹੈ ਤੇ ਇੱਥੇ ਸਾਰੇ ਦੀ ਸਾਰੀ ਬੀਅਰਾਂ ਵਗੈਰਾ ਪਈਆਂ ਹੈਗੀਆਂ।
ਮਤਲਬ ਜਿਵੇਂ ਹੁਣ ਆਹ ਹੈਗੀ ਆ ਮੋਲਸਨ, 289 ਦਾ can ਹੈਗਾ ਡਾਲਰ। ਆ ਵੋਦਕਾ ਦੇ ਪਏ ਹੈਗੇ ਆ ਸ਼ਾਟਸ ਵਗੈਰਾ। ਸੋ ਮਤਲਬ ਇੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ ਹੈਗਾ। ਮੈਂ ਆਪਣੀ ਕਾਫੀ ਵਗੈਰਾ ਆਰਡਰ ਕਰਦਾ। Hi, one small coffee with two creams. Thank you. ਸੋ ਇਹ ਹੈਗਾ ਸਾਡਾ ਕਾਫੀ ਦਾ ਸਿਸਟਮ ਇੱਥੇ, ਕਾਫੀ, ਬਰਗਰਸ, ਜੋ ਵੀ ਤੁਸੀਂ ਖਾਣਾ ਹੈਗਾ। ਸੋ ਹੁਣ ਮੈਂ ਤੁਹਾਨੂੰ ਦਿਖਾਣਾ ਆਪਣਾ ਕੁਆਇਟ ਪਲੇਸ। ਇਹ ਹੈ ਮੇਰਾ, ਇਹ ਇੰਨਾ ਕੁ ਏਰੀਆ ਹੈਗਾ ਸਾਡਾ ਬੈਠਣ ਦਾ, ਔਰ ਇੱਥੋਂ ਤੁਸੀਂ ਸਾਰਾ ਕੁਝ ਬਾਹਰ ਦੇਖ ਸਕਦੇ ਹੈਗੇ, ਔਰ ਕਾਫੀ ਕਲਾਊਡੀ ਹੈਗਾ ਅੱਜ। ਸੋ ਇਹ ਹੈਗਾ ਮੇਰਾ ਫੇਵਰੇਟ ਸਪੌਟ। ਮੈਂ ਹਮੇਸ਼ਾ ਇੱਥੇ ਇੱਕ ਇੱਕ ਕਾਫੀ ਐਵਰੀ ਡੇ ਪੀਣਾ ਹੈਗਾ, ਔਰ ਤੁਸੀਂ ਬਲੀਵ ਨਹੀਂ ਕਰ ਸਕਦੇ ਕਿ ਆਹ ਜਿਹੜੀ ਕਾਫੀ ਹੈਗੀ ਹੈ, ਇਹ $1 ਦੀ ਹੈਗੀ ਹੈ ਸਿਰਫ। ਮੋਸਟਲੀ ਕਾਫੀਸ ਜਿਹੜੀਆਂ ਹੈਗੀਆਂ ਇੱਥੇ ਕਾਫੀ ਸਟੋਰਸ ਦੇ ਉੱਤੇ ਅਰਾਊਂਡ $1 70 cents, $2, but A&W ਜਿਹੜੇ ਹੈਗੇ ਆ, ਇਹਨਾਂ ਦੇ ਕਾਫੀਸ ਜਿਹੜੀਆਂ ਹੈਗੀਆਂ ਇਹ $1 ਐਂਡ $1 ਦੇ ਅੰਦਰ ਐਡਾ ਵੱਡਾ ਕਾਫੀ ਦਾ ਕੱਪ ਦਿੰਦਾ। ਕਾਫੀ ਅੱਛੀ ਹੁੰਦੀ ਹੈ ਵੈਸੇ ਇਹਨਾਂ ਦੀ। ਸੋ ਇਹ ਜਿਹੜਾ ਹੈਗਾ A&W, ਇਹਦੇ ਵਿੱਚ ਬਰਗਰਸ, ਫਰਾਈਆਂ ਔਰ ਬਹੁਤ ਹੀ ਅੱਛੀ ਹਾਈ ਕੁਆਲਿਟੀ ਦਾ ਇਹ ਹੈਗਾ। ਬਰਗਰਸ ਹੈ, ਕਾਫੀ ਮਿਲਦੀ ਹੈ, ਡਰਿੰਕਸ ਮਿਲਦੀਆਂ ਹੈਗੀਆਂ, ਮਤਲਬ ਹਰ ਤਰ੍ਹਾਂ ਦੇ ਸਨੈਕਸ ਵਗੈਰਾ ਮਿਲਦੇ ਹੈਗੇ ਆ। ਔਰ ਇਹ ਹੁਣ ਜਿਵੇਂ ਤੁਸੀਂ ਆ ਬਾਹਰੋਂ ਗੱਡੀਆਂ ਦੇ ਵਿੱਚ ਜਿੱਦਾਂ ਉੱਥੇ ਆਰਡਰ ਕਰਦੇ ਆ, ਤੇ ਇੱਥੇ ਵਿੰਡੋ ਹੁੰਦੀ ਆ, ਇੱਧਰ ਵਿੰਡੋ ਤੋਂ ਇਹ ਆਉਂਦੇ ਆ ਔਰ ਆਪਣਾ ਇਹ ਫਿਰ ਆਰਡਰ ਕਰ ਦਿੰਦੇ ਹੈਗੇ ਆ। ਸੋ ਸਿਸਟਮ ਹੈਗਾ। ਸੋ ਮੈਂ ਕਿਹਾ ਸੀ ਚਲੋ ਅੱਜ ਤੁਹਾਨੂੰ ਮੈਂ ਦਿਖਾਉਣਾ ਆ ਅੱਜ ਦੀ ਮੇਰੀ ਜਿਹੜੀ ਇੱਕ ਐਕਟੀਵਿਟੀ ਹੈ, ਮੈਂ ਕਿਸ ਤਰ੍ਹਾਂ ਕਰਦਾ ਹੈਗਾ ਆਪਣੀ ਕੌਫੀ ਲੈਣ ਲਈ। ਮੈਨੂੰ ਇਹ ਜਗ੍ਹਾ ਬਹੁਤ ਅੱਛੀ ਲੱਗਦੀ ਹੈ ਕਿਉਂਕਿ ਇੱਥੇ ਕੋਈ ਬੈਠਣ ਵਾਲਾ ਨਹੀਂ ਹੈਗਾ। ਮੈਨੂੰ ਕੁਆਇਟਨੈਸ ਜਿਹੜੀ ਹੈ ਨਾ ਬਹੁਤ ਅੱਛੀ ਲੱਗਦੀ ਹੈ, ਬਹੁਤ ਜ਼ਰੂਰੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਆਹ ਜਿਹੜੀਆਂ ਗੱਡੀਆਂ ਜਾ ਰਹੀਆਂ, ਇਹਨਾਂ ਗੱਡੀਆਂ ਨੇ ਇੱਥੋਂ ਅੱਗੇ ਵਿੰਡੋ ਤੋਂ ਲੈ ਕੇ ਆਪਣਾ ਜਿਹੜਾ ਵੀ ਹੈ ਆਰਡਰ ਉੱਥੇ ਕਰ ਦਿੰਦੇ ਆ ਔਰ ਆਪਣਾ ਇਹਨਾਂ ਨੇ ਬਾਏ ਕਰ ਲੈਣਾ। ਸੋ ਬਾਹਰੋਂ ਬਾਹਰ ਹੋ ਜਾਂਦਾ ਸਾਰਾ ਕੰਮ ਵੀ, ਡਰਾਈਵ ਥਰੂ ਹੁੰਦਾ ਇਹ ਸਿਸਟਮ।
ਜਦੋਂ ਮੈਂ ਕੈਨੇਡਾ ਆਇਆ ਸੀ ਫਸਟ ਟਾਈਮ ਤੇ ਉਦੋਂ ਵੀ $1 ਦੀ ਕੌਫੀ ਮਿਲਦੀ ਸੀਗੀ, ਤੇ ਇਹ ਜਿਹੜੇ ਹੈਗੇ ਕੌਫੀ ਇਹਨਾਂ ਦੀ ਹਜੇ ਵੀ $1 ਦੀ ਦਿੰਦੇ ਹੈਗੇ, ਬਟ ਇਹ ਨਹੀਂ ਹੈ ਕਿ ਹਰ ਜਗ੍ਹਾ ਮਿਲਦੀ ਹੈ, ਪਰ ਇੱਥੇ ਮਿਲਦੀ ਹੈਗੀ ਹੈ ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਹੁੰਦੀ ਹੈ ਹਮੇਸ਼ਾ। ਔਰ ਜ਼ਰੂਰੀ ਹੈ ਕਿ ਤੁਹਾਨੂੰ ਕੋਈ ਵੀ ਚੀਜ਼ ਪ੍ਰਮੋਸ਼ਨ 'ਤੇ ਮਿਲਦੀ ਹੈ ਨਾ, ਉਹ ਹਮੇਸ਼ਾ ਅੱਛੀ ਲੱਗਦੀ ਹੈ ਖਾਣੀ, ਕਿਉਂਕਿ ਤੁਸੀਂ $2 ਦੀ ਕੌਫੀ ਕਿਉਂ ਬਾਏ ਕਰੋਗੇ ਜੇ ਤੁਹਾਨੂੰ $1 ਦੀ ਕੌਫੀ ਮਿਲਦੀ ਹੋਵੇ। ਨਾਲੇ ਕੁਆਇਟਨੈਸ ਹੈਗਾ ਇੱਥੇ, ਕੋਈ ਰਸ਼ ਨਹੀਂ ਹੈ, ਕੋਈ ਰੌਲਾ ਨਹੀਂ। ਬਾਹਰ ਦਾ ਸਿਸਟਮ ਹੈਗਾ ਉਹ ਵੀ ਦਿਖਾਉਣਾ ਆ ਕਿ ਬਾਹਰ ਆਪਾਂ ਬੈਠੀ ਦਾ ਹੁੰਦਾ ਹੈ, ਉਹਨੂੰ ਪੈਟੀਓ ਕਹਿੰਦੇ ਹੈਗੇ ਆ। ਮੈਨੂੰ ਵਧੀਆ ਲੱਗਦਾ ਇੱਥੇ ਵਾਸ਼ਰੂਮਸ ਹੈਗੇ ਆ, ਆਹ ਸਾਹਮਣੇ ਦੇਖਿਆ, ਇਹ ਦੇਖੋ ਕਿੰਨਾ ਸੋਹਣਾ ਹੈਗਾ ਜਗ੍ਹਾ ਬੈਠਣ ਲਈ। ਸੋ ਇਹ ਹੈਗਾ ਇੱਥੇ ਤੁਸੀਂ ਆਪਣਾ ਬੈਠ ਸਕਦੇ ਆ, ਚਾਹ ਚੂਹ ਪੀ ਸਕਦੇ ਆ, ਕੌਫੀ ਪੀ ਸਕਦੇ ਆ। ਆਹ ਦੇਖੋ ਕਿੰਨੀ ਸੋਹਣੀ ਗ੍ਰੀਨਰੀ ਹੈਗੀ ਆ। ਤੇ ਉਹ ਜਿਹੜਾ ਹੈਗਾ ਆ ਉਹ ਹੈਗਾ 130, ਜਿਵੇਂ ਕਿ ਗੈਸ ਦੇ ਪ੍ਰਾਈਜ਼ਸ ਜਿਹੜੇ ਪੈਟਰੋਲ ਦੇ ਪ੍ਰਾਈਸ ਲਿਖੇ ਹੋਏ 133। ਸੋ ਸਾਡੇ ਇੱਥੇ ਸਪਰਿੰਗ ਟਾਈਮ ਚੱਲ ਰਿਹਾ ਹੈਗਾ। ਆਹ ਦੇਖੋ ਕਿੰਨੀਆਂ, ਇੱਕ ਛਤਰੀ ਉਹ ਲੱਗੀ ਹੈ, 2, 3, 4, ਸੋ 4 ਏਰੀਆਸ ਹੈਗੇ ਬੈਠਣ ਦੇ ਇੱਥੇ ਸਾਡੇ ਕੋਲੇ। ਅੱਜ ਵੈਦਰ ਜਿਹੜਾ ਬਹੁਤ ਕਲਾਊਡੀ ਹੈਗਾ, ਤੇ ਨਹੀਂ ਤਾਂ ਯੂਜੂਅਲੀ ਇੱਥੇ ਧੁੱਪ ਨਿਕਲਦੀ ਹੈ। ਮੈਂ ਔਰ ਮੇਰਾ ਇੱਕ ਫਰੈਂਡ ਹੈਗਾ, ਉਹ ਆਉਂਦਾ ਹੁੰਦਾ ਹੈ, ਉਹ ਇੱਥੋਂ ਵਾਕ ਕਰਕੇ ਆਉਂਦਾ, ਉਹਦਾ ਘਰ ਵੀ ਨੇੜੇ ਆ, ਤੇ ਅਸੀਂ ਦੋਨੋਂ ਇੱਥੇ ਬਹਿੰਦੇ ਹਾਂ। ਫਿਰ ਘੰਟੇ ਘੰਟੇ, 2-2 ਘੰਟੇ ਅਸੀਂ ਇੱਥੇ ਬੈਠੇ ਰਹੀਦਾ ਨਾ, ਤੇ ਨਾਲੇ ਅਸੀਂ ਇੱਥੇ ਕੌਫੀ ਪੀਦੀ ਆ, ਗੱਪਸ਼ਪ ਮਾਰੀਦੀ ਆ, ਦਿਲ ਦੀਆਂ ਗੱਲਾਂ ਕਰੀਦੀਆਂ। ਮੈਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਉਸ ਸਾਈਡ ਤੋਂ ਲੈ ਕੇ ਜਾਂਦਾ ਹਾਂ ਜਿਹੜਾ ਕਿ ਡਰਾਈਵ ਥਰੂ ਦਾ ਏਰੀਆ ਹੈਗਾ, ਹੈ ਨਾ। ਸੋ ਇਹ ਹੈਗਾ A&W। ਸੋ ਆਹ ਹੈਗਾ ਜਿਹੜਾ ਸਾਡਾ, ਇੱਧਰੋਂ ਗੱਡੀਆਂ ਆਉਂਦੀਆਂ ਹੈਗੀਆਂ, ਇੱਥੇ ਗੱਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਿੰਦੇ ਹੈਗੇ ਆ। ਆਹ ਮਸਾਲਾ ਬਰਗਰ ਹੈਗਾ, ਦੇਖੋ ਕਿੰਨੀ ਸੋਹਣੀ ਪਲਾਂਟੇਸ਼ਨ ਵਗੈਰਾ ਲੱਗੀ ਹੋਈ ਹੈ ਇੱਥੇ। ਤੇ ਉੱਥੋਂ ਆਉਂਦੇ ਹੈਗੇ ਆ ਲੋਕ ਜਿਹੜੇ ਆਪਣਾ ਆਰਡਰ ਕਰਦੇ ਹੈਗੇ। ਤੇ ਇਹ ਸਾਡਾ ਹੈਗਾ ਬੈਠਣ ਦਾ ਏਰੀਆ।
So back to my spot, ਕਿਉਂਕਿ ਬਾਹਰ 15 ਡਿਗਰੀ ਟੈਂਪਰੇਚਰ ਸੀਗਾ, ਮੈਂ ਕਿਹਾ ਅੰਦਰ ਬਹਿੰਦੇ ਹਾਂ। ਹਾਂ, ਸੋ ਮੈਂ ਕੀ ਕਹਿ ਰਿਹਾ ਸੀ ਕਿ ਮੈਨੂੰ ਤਾਂ ਲੋਟਰੀ ਲੱਗੀ ਮੇਰੀ ਅੱਜ। ਇਹਨਾਂ ਨੇ ਮੈਨੂੰ ਮੇਰੀ ਕੌਫੀ ਇੱਕ ਮੁੱਕ ਗਈ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਕੌਫੀ ਮੁੱਕ ਗਈ, ਤਾਂ ਉਹਨਾਂ ਨੇ ਮੈਨੂੰ ਇੱਕ ਹੋਰ ਕੌਫੀ ਦੇ ਦਿੱਤੀ। ਮਤਲਬ ਇੰਨਾ ਮਤਲਬ ਇਹ ਇਹਨਾਂ ਦਾ ਵਧੀਆ ਹੈਗਾ, ਇੰਨੀ ਟੇਕ ਕੇਅਰ ਕਰਦੇ ਹੈਗੇ ਆਪਣੇ ਕਸਟਮਰਸ ਦੀ ਇੱਥੇ, ਹੈ ਨਾ। ਸੋ ਕਿੱਦਾਂ ਲੱਗਾ ਤੁਹਾਨੂੰ ਮੇਰਾ ਕਾਫੀ cafe?